ਸਤਿ ਸ਼੍ਰੀ ਅਕਾਲ ਦੋਸਤੋ ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਮ ਹੋਗੇ ਸਵਾਗਤ ਹੈ ਤੁਹਾਡਾ ਸਾਡੇ ਕੇਐਸ ਸਲੈਕਸ਼ਨ ਚੈਨਲ ਦੇ ਉੱਪਰ ਹਾਜ਼ਰ ਹਾਂ ਤੁਹਾਡੇ ਲਈ ਅਸੀਂ ਅੱਜ ਦੀ ਵੀਡੀਓ ਲੈ ਕੇ ਆਪਣੇ ਵਿੱਚ ਅਕਸਰ ਹੀ ਜ਼ਿਆਦਾਤਰ ਇੱਕ ਸਵਾਲ ਪੁੱਛਿਆ ਜਾਂਦਾ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ 6 ਗੁਰੂ ਸਹਿਬਾਨਾਂ ਦੀ ਬਾਣੀ ਹੈ ਤੇ 11 ਪਟਾਂ ਦੀ ਬਾਣੀ ਹੈ ਤੇ 15 ਭਗਤਾਂ ਦੀ ਬਾਣੀ ਹੈ 4 ਗੁਰਸਿੱਖਾਂ ਦੀ ਬਾਣੀਆਂ ਤਾਂ ਤਿੰਨ ਗੁਰੂ ਸਹਿਬਾਨਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਪਣੀ ਬਾਣੀ ਕਿਉਂ ਨਹੀਂ ਦਰਜ ਕੀਤੀ ਤਾਂ ਉਹੀ ਵੀਡੀਓ ਤੇ ਰੈਕਸ਼ਨ ਲੈ ਕੇ ਤੁਹਾਡੇ ਲਈ ਅਸੀਂ ਹਾਜ਼ਰ ਹਾਂ ਸਾਰੀ ਵੀਡੀਓ ਨੂੰ ਜ਼ਰੂਰ ਦੇਖਿਓ ਤੁਹਾਡਾ ਬਹਿਮ ਦੂਰ ਹੋ ਜਾਊਗਾ ਕਿ ਤਿੰਨ ਗੁਰੂ ਸਹਿਬਾਨਾਂ ਨੇ ਆਪਣੀ ਬਾਣੀ ਕਿਉਂ ਨਹੀਂ ਰਚੀ ਆਓ ਸਾਰੀ ਵੇਖਦੇ ਆਪਾਂ ਵੀਡੀਓ ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਦਿਓ ਇੱਕ ਕਮੈਂਟ ਕਰਿਓ ਤੇ ਵੀਡੀਓ ਨੂੰ ਲਾਇਕ ਕਰਿਓ ਆਓ ਵੇਖੀਏ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸਿਰਫ ਛੇ ਗੁਰੂ ਸਹਿਬਾਨਾਂ ਦੀ ਬਾਣੀ ਹੀ ਦਰਜ ਹੈ ਪਰ ਫਿਰ ਇਹ ਦਸਾਂ ਪਾਤਸ਼ਾਹੀ ਦਾ ਸਰੂਪ ਕਿਵੇਂ ਬਣਿਆ 6ਵੇਂ 7ਵੇਂ ਅਤੇ 8ਵੇਂ ਗੁਰੂ ਸਾਹਿਬ ਦੀ ਬਾਣੀ ਕਿਉਂ ਨਹੀਂ ਮਿਲਦੀ ਕੀ ਗੁਰੂ ਸਾਹਿਬਾਨਾਂ ਨੂੰ ਬਾਣੀ ਆਈ ਹੀ ਨਹੀਂ ਜਾਂ ਇਸ ਦਾ ਕੋਈ ਹੋਰ ਕਾਰਨ ਹੈ ਆਖਰ ਤਿੰਨ ਗੁਰੂ ਸਾਹਿਬਾਨਾਂ ਨੇ ਗੁਰਬਾਣੀ ਦਾ ਕਿਉਂ ਨਹੀਂ ਉਚਾਰਨ ਕੀਤਾ ਇਹ ਸਾਰਾ ਕੁਝ ਜਾਣਨ ਲਈ ਸਾਡੀਆਂ ਸਾਰੀ ਵੀਡੀਓ ਜਰੂਰ ਦੇਖਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਗੁਰਮੁਖ ਸਿੰਘ ਵੱਲੋਂ ਤੁਹਾਡਾ ਸਾਰਿਆਂ ਦਾ ਗੁਰਮੁਖਪੰਥ ਚੈਨਲ ਤੇ ਨਿਗਾ ਸਵਾਗਤ ਹੈ ਅਕਸਰ ਇਹ ਪੁੱਛਿਆ ਜਾਂਦਾ ਹੈ ਕਿ 6ਵੇਂ 7ਵੇਂ ਅਤੇ 8ਵੇਂ ਗੁਰੂ ਸਾਹਿਬ ਜੀ ਨੇ ਬਾਣੀ ਕਿਉਂ ਨਹੀਂ ਉਚਾਰੀ ਕਈ ਪ੍ਰਚਾਰਕ ਤਾਂ ਨਾ ਸਮਝੀ ਵਿੱਚ ਇੰਨੀ ਗੱਲ ਹੀ ਕਹਿ ਦਿੰਦੇ ਨੇ ਕਿ ਇਹਨਾਂ ਗੁਰੂ ਸਾਹਿਬਾਨਾਂ ਨੂੰ ਬਾਣੀ ਆਈ ਹੀ ਨਹੀਂ ਸੀ ਪਰ ਇਹ ਗੱਲ ਬਿਲਕੁਲ ਗਲਤ ਹੈ ਕਿਉਂਕਿ ਇਸ ਤਰ੍ਹਾਂ ਹੋ ਹੀ ਨਹੀਂ ਸਕਦਾ ਕਾਰਨ ਇਹ ਹੈ ਕਿ ਸਤਿਗੁਰੂ ਜਾਂ ਸੱਚਾ ਗੁਰੂ ਉਹ ਹੈ ਜੋ ਗੁਰਬਾਣੀ ਨੂੰ ਪ੍ਰਗਟ ਕਰਨ ਦੀ ਸਮਰੱਥਾ ਰੱਖਦਾ ਹੋਵੇ ਭਾਈ ਰਣਜੀਤ ਸਿੰਘ ਜੀ ਵੀ ਆਪਣੀ ਕਿਤਾਬ ਵਿੱਚ ਇਹੋ ਹੀ ਗੱਲ ਲਿਖਦੇ ਹਨ ਕਿ ਸਤਿਗੁਰੂ ਉਹ ਹੈ ਜਿਸ ਨੂੰ ਧੁਰ ਕੀ ਬਾਣੀ ਪ੍ਰਗਟ ਕਰਨ ਦੀ ਸਮਰੱਥਾ ਹੋਵੇ ਜਿਵੇਂ ਧੁੱਪ ਸੂਰਜ ਤੋਂ ਆਉਂਦੀ ਹੈ ਲਹਿਰ ਸਮੁੰਦਰ ਤੋਂ ਆਉਂਦੀ ਹੈ ਇਸੇ ਤਰ੍ਹਾਂ ਗੁਰਬਾਣੀ ਗੁਰੂ ਸਾਹਿਬ ਤੋਂ ਪ੍ਰਗਟ ਹੁੰਦੀ ਹੈ ਉਹ ਸਤਿਗੁਰੂ ਹੀ ਨਹੀਂ ਜੋ ਗੁਰਬਾਣੀ ਨੂੰ ਪ੍ਰਗਟਨਾ ਕਰ ਸਕੇ ਇਸ ਕਰਕੇ 6ਵੇਂ 7ਵੇਂ ਅਤੇ 8ਵੇਂ ਗੁਰੂ ਸਾਹਿਬ ਜੀ ਗੁਰਬਾਣੀ ਨੂੰ ਪ੍ਰਗਟ ਕਰਨ ਦੀ ਪੂਰੀ ਸਮਰੱਥਾ ਰੱਖਦੇ ਸਨ ਉਹ ਗੁਰਬਾਣੀ ਉਚਾਰ ਸਕਦੇ ਸਨ ਪ੍ਰਗਟ ਕਰ ਸਕਦੇ ਸਨ ਪਰ ਉਹਨਾਂ ਨੇ ਜਾਣ ਬੁੱਝ ਕੇ ਇਸ ਤਰ੍ਹਾਂ ਨਹੀਂ ਕੀਤਾ ਇਸ ਦੇ ਪਿੱਛੇ ਜੋ ਅਸਲ ਕਾਰਨ ਹੈ ਉਹ ਅਸੀਂ ਤੁਹਾਨੂੰ ਦੱਸਦੇ ਹਾਂ ਔਰ ਪਹਿਲਾ ਇਹ ਜਰੂਰ ਸਮਝ ਲਵੋ ਕਿ ਸਾਰੇ ਗੁਰੂ ਸਾਹਿਬਾਨ ਗੁਰੂ ਨਾਨਕ ਦੇਵ ਪਾਸ਼ਾ ਤੋਂ ਲੈ ਕੇ ਧੰਨ ਗੁਰੂ ਗੋਬਿੰਦ ਸਿੰਘ ਪਾਸ਼ਾ ਜੀ ਤੱਕ ਸਾਰੇ ਹੀ ਇੱਕ ਜੋਤ ਸਰੂਪ ਹਨ ਜੋਤ ਉਹ ਜੁਗਤ ਸਾਈਂ ਮਤਲਬ ਕਿ ਇੱਕੋ ਹੀ ਜੋਤ ਗੁਰੂ ਨਾਨਕ ਦੇਵ ਪਾਸ਼ਾ ਤੋਂ ਲੈ ਕੇ ਦਸਵੇਂ ਪਾਸ਼ਾ ਤੱਕ ਵਿਚਰੀ ਅਤੇ ਉਹ ਜੋਤ ਹੁਣ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਬਰਾਜਮਾਨ ਹੈ ਹੁਣ ਕਿਉਂਕਿ ਜੋਤ ਸਰੂਪ ਕਰਕੇ ਸਾਰੇ ਗੁਰੂ ਸਾਹਿਬਾਨ ਇੱਕ ਸਨ ਇਸੇ ਕਰਕੇ ਹੀ ਗੁਰੂ ਗ੍ਰੰਥ ਸਾਹਿਬ ਜੀ ਦਸਾਂ ਪਾਸ਼ਾ ਦਾ ਸਰੂਪ ਹਨ ਬੇਸ਼ੱਕ ਤਿੰਨ ਗੁਰੂ ਸਾਹਿਬਾਨਾਂ ਨੇ ਬਾਣੀ ਨਹੀਂ ਉਚਾਰੀ ਪਰ ਇਸ ਦੇ ਨਾਲ ਉਹਨਾਂ ਦੀ ਗੁਰਤਾ ਗੱਦੀ ਵਿੱਚ ਜਾਂ ਉਹਨਾਂ ਦੀ ਵਡਿਆਈ ਵਿੱਚ ਉਹਨਾਂ ਦੇ ਰੁਤਬੇ ਵਿੱਚ ਕੋਈ ਫਰਕ ਨਹੀਂ ਪੈਂਦਾ ਫਿਰ ਵੀ ਇਹ ਗੁਰਬਾਣੀ ਉਹਨਾਂ ਦਾ ਹੀ ਸਰੂਪ ਹੈ ਹੁਣ ਆਓ ਤੁਹਾਨੂੰ ਦੱਸਦੇ ਹਾਂ ਕਿ ਆਖਰ ਇਸ ਪਿੱਛੇ ਭੇਦ ਭਰਿਆ ਇਤਿਹਾਸ ਕੀ ਹੈ ਕਿ ਤਿੰਨ ਗੁਰੂ ਸਾਹਿਬਾਨਾਂ ਨੇ ਬਾਣੀ ਨਾ ਉਚਾਰੀ ਹੋਵੇ ਦਰਅਸਲ ਸਚਾਈ ਇਹ ਹੈ ਕਿ ਗੁਰੂ ਸਾਹਿਬਾਨਾਂ ਵੇਲੇ ਸਿੱਖ ਕੌਮ ਉੱਪਰ ਇੱਕ ਬਹੁਤ ਹੀ ਗੰਭੀਰ ਅਤੇ ਖਤਰਨਾਕ ਹਮਲਾ ਹੋਇਆ ਜਿਸ ਕਰਕੇ ਤਿੰਨ ਗੁਰੂ ਸਾਹਿਬਾਨਾਂ ਨੇ ਬਾਣੀ ਨਹੀਂ ਉਚਾਰੀ ਇਹ ਹਮਲੇ ਦਾ ਪਿਸ਼ੋਕੜ ਸ਼ੁਰੂ ਹੁੰਦਾ ਹੈ ਧੰਨ ਗੁਰੂ ਰਾਮਦਾਸ ਪਾਸ਼ਾ ਜੀ ਵਲੇ ਜਦੋਂ ਮੀਣਾਿਆਂ ਦਾ ਇੱਕ ਗਰੁੱਪ ਸ਼ੁਰੂ ਹੋਇਆ ਜੋ ਗੁਰੂ ਘਰ ਦਾ ਵਿਰੋਧੀ ਸੀ ਮੀਣਾ ਗਰੁੱਪ ਬਾਬਾ ਪ੍ਰੀਤਿਚੰਦ ਨੇ ਸ਼ੁਰੂ ਕੀਤਾ ਸੀ ਗੁਰੂ ਰਾਮਦਾਸ ਪਾਸ਼ਾ ਜੀ ਦੇ ਤਿੰਨ ਪੁੱਤਰ ਸਨ ਪ੍ਰੀਤਿਚੰਦ ਜੋ ਸਭ ਤੋਂ ਵੱਡਾ ਸੀ ਬਾਬਾ ਮਹਾਦੇਵ ਅਤੇ ਗੁਰੂ ਅਰਜਨ ਦੇਵ ਜੀ ਜੋ ਸਭ ਤੋਂ ਵੱਡਾ ਪੁੱਤਰ ਬਾਬਾ ਪ੍ਰੀਤਿਚੰਦ ਸੀ ਇਸ ਨੇ ਹੀ ਮੀਣਾ ਗਰੁੱਪ ਸ਼ੁਰੂ ਕੀਤਾ ਕਿਉਂਕਿ ਪ੍ਰੀਤਿਚੰਦ ਨੂੰ ਇਹ ਲੱਗਦਾ ਸੀ ਕਿ ਵੱਡਾ ਹੋਣ ਕਰਕੇ ਗੁਰਗੱਦੀ ਉਸ ਨੂੰ ਮਿਲੇਗੀ ਪਰ ਜਦੋਂ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਗੁਰਗੱਦੀ ਸਭ ਤੋਂ ਛੋਟੇ ਪੁੱਤਰ ਗੁਰੂ ਅਰਜਨ ਦੇਵ ਸਾਹਿਬ ਜੀ ਨੂੰ ਬਖਸ਼ਿਸ਼ ਕੀਤੀ ਤਾਂ ਪ੍ਰਿਥੀਚੰਦ ਵੈਰ ਕਮਾਉਣ ਲੱਗਾ ਉਸ ਨੇ ਤਾਂ ਗੁਰਗੱਦੀ ਵਾਲੇ ਦਿਨ ਹੀ ਬਹੁਤ ਵੱਡਾ ਬਖੇੜਾ ਤੇ ਝਗੜਾ ਸ਼ੁਰੂ ਕਰ ਲਿਆ ਗੁਰੂ ਰਾਮਦਾਸ ਪਾਤਸ਼ਾਹ ਜੀ ਨਾਲ ਵੀ ਲੜਿਆ ਬਾਬਾ ਬੁੱਢਾ ਜੀ ਨਾਲ ਵੀ ਉਹ ਬਹੁਤ ਲੜਿਆ ਜਦ ਪ੍ਰਿਥੀਚੰਦ ਨੇ ਦੇਖਿਆ ਕਿ ਗੁਰਗੱਦੀ ਉਸ ਨੂੰ ਨਹੀਂ ਮਿਲੀ ਕਿਸੇ ਨੇ ਉਸ ਦੀ ਗੱਲ ਨਹੀਂ ਸੁਣੀ ਤਾਂ ਉਹ ਦਿਨੋਂ ਦਿਨ ਨਫ਼ਰਤ ਤੇ ਵੈਰ ਕਮਾਉਣ ਲੱਗਾ ਉਹ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਕੱਟੜ ਵਿਰੋਧੀ ਬਣ ਗਿਆ ਅਤੇ ਹਰ ਹੀ ਲੰਬੀ ਸੀ ਲਾ ਕਰਨ ਲੱਗਾ ਕਿ ਗੁਰਗੱਦੀ ਉਹ ਖੋਹ ਲਵੇ ਸਭ ਤੋਂ ਪਹਿਲਾਂ ਉਸ ਨੇ ਗੁਰੂ ਘਰ ਦੇ ਮਸੰਦਾਂ ਨੂੰ ਆਪਣੇ ਨਾਲ ਜੋੜਿਆ ਉਹਨਾਂ ਨੂੰ ਪੜ੍ਹਾਇਆ ਅਤੇ ਸਿੱਖੀ ਵਿਰੁੱਧ ਪ੍ਰਚਾਰ ਕਰਵਾਉਣਾ ਸ਼ੁਰੂ ਕੀਤਾ ਕਿ ਗੁਰਗੱਦੀ ਇਹ ਦਰਸਾਲ ਉਸ ਕੋਲ ਹੈ ਉਹ ਕੀ ਕਰਦਾ ਸੀ ਕਿ ਮਸੰਦਾਂ ਨੂੰ ਸਾਰੇ ਇਲਾਕਿਆਂ ਦੇ ਵਿੱਚ ਖਿਲਾਰ ਦਿੰਦਾ ਸੀ ਜੋ ਸਿੱਖ ਸੰਗਤਾਂ ਹੁੰਦੀਆਂ ਸਨ ਉਸ ਦੇ ਮਸੰਦ ਉਹਨਾਂ ਨੂੰ ਵਰਗਲਾ ਦਿੰਦੇ ਝੂਠਾ ਪ੍ਰਚਾਰ ਕਰਦੇ ਕਿ ਗੁਰਗੱਦੀ ਪ੍ਰਿਥੀ ਚੰਦ ਕੋਲ ਹੈ ਅਤੇ ਝੂਠ ਬਣਾ ਕੇ ਉਹ ਸੰਗਤਾਂ ਨੂੰ ਪ੍ਰਿਥੀਚੰਦ ਦੇ ਡੇਰੇ ਤੇ ਲੈ ਜਾਂਦੇ ਸਾਰੀ ਭੇਟਾਂ ਸਾਰੀ ਮਾਇਆ ਉਹ ਖੁਦ ਲੈ ਲੈਂਦੇ ਅਤੇ ਜਦੋਂ ਲੰਗਰ ਛਕਣ ਦੀ ਵਾਰੀ ਆਉਂਦੀ ਤਾਂ ਉਹ ਸਾਰਿਆਂ ਨੂੰ ਗੁਰੂ ਅਰਜਨ ਦੇ ਪੰਜ ਸਾਹਿਬ ਜੀ ਕੋਲ ਭੇਜ ਦਿੰਦੇ ਇਸ ਤਰ੍ਹਾਂ ਗੁਰੂ ਘਰ ਮਾਇਆ ਹੁਣੀ ਤਾਂ ਬੰਦ ਹੋ ਗਈ ਪਰ ਨਾਲ ਨਾਲ ਗੁਰੂ ਘਰ ਦੇ ਵਿੱਚ ਲੰਗਰ ਵੀ ਕਈ ਦਿਨ ਮਸਤਾਨਾ ਰਹਿਣਾ ਕਿਉਂਕਿ ਮਾਇਆ ਦੀ ਥੋੜ੍ਹ ਹੋ ਗਈ ਇਸੇ ਤਰ੍ਹਾਂ ਹੀ ਗੁਰੂ ਸਾਹਿਬ ਦੇ ਮੁਕਾਮਲੇ ਤੇ ਪ੍ਰਿਥੀਚੰਦ ਨੇ ਸਾਰੇ ਕੰਮ ਕੀਤੇ ਜਦੋਂ ਗੁਰੂ ਅਰਜਨ ਦੇ ਪੰਜ ਸਾਹਿਬ ਜੀ ਨੇ ਹਰਿਮੰਦਰ ਸਾਹਿਬ ਦੀ ਰਚਨਾ ਕੀਤੀ ਤਾਂ ਪ੍ਰਿਥੀ ਚੰਦ ਨੇ ਵੀ ਪਿੰਡ ਹੇਹਰ ਦੇ ਵਿੱਚ ਇੱਕ ਆਲੀਸ਼ਾਨ ਇਮਾਰਤ ਬਣਾਈ ਜਿਸ ਦੇ ਆਲੇ ਦੁਆਲੇ ਇਸੇ ਤਰ੍ਹਾਂ ਹੀ ਉਸ ਨੇ ਪਾਣੀ ਦਾ ਸਰੋਵਰ ਬਣਾਇਆ ਇਸ ਜਾਲਸਾਜ ਇਮਾਰਤ ਨੂੰ ਉਹ ਸੱਚਖੰਡ ਦਰਬਾਰ ਕਹਿੰਦਾ ਸੀ ਜਿਸ ਦੇ ਅੱਜਕੱਲ ਸਿਰਫ ਖੰਡਰ ਹੀ ਬਚੇ ਮਿਲਦੇ ਹਨ ਗੁਰੂ ਸਾਹਿਬ ਦੇ ਮੁਕਾਮਲੇ ਤੇ ਹੀ ਬਰਾਬਰ ਤੇ ਹੀ ਇਸ ਨੇ ਵੀ ਆਪਣਾ ਵੱਖਰਾ ਦਰਬਾਰ ਆਉਣਾ ਸ਼ੁਰੂ ਕੀਤਾ ਆਪਣੇ ਇਹ ਦੇ ਮਸੰਦ ਸਨ ਆਪਣੇ ਇਹ ਦੇ ਪ੍ਰਚਾਰਕ ਸਨ ਆਪਣੇ ਇਹ ਦੇ ਰਾਗੀ ਸਨ ਸਿੱਖਾਂ ਦੇ ਵਿੱਚ ਇਹ ਝੂਠਾ ਪ੍ਰਚਾਰ ਕਰਦਾ ਰਿਹਾ ਫਿਰ ਜਦੋਂ ਗੁਰੂ ਹਰਗੋਬਿੰਦ ਪਾਸ਼ਾ ਜੀ ਦਾ ਪ੍ਰਕਾਸ਼ ਹੋਇਆ ਤਾਂ ਪ੍ਰਿਥੀ ਚੰਦ ਨੇ ਬਹੁਤ ਚਾਲਾਂ ਚਲੀਆਂ ਕਿ ਬਾਲਕ ਹਰਗੋਬਿੰਦ ਜੀ ਨੂੰ ਮਰਵਾ ਦਿੱਤਾ ਜਾਵੇ ਇਸ ਦੀਆਂ ਗੁਰੂ ਘਰ ਵਿਰੋਧੀ ਚਾਲਾਂ ਕਰਕੇ ਹੀ ਭਾਈ ਗੁਰਦਾਸ ਜੀ ਨੇ ਇਸ ਨੂੰ ਮੀਣਾ ਲਿਖਿਆ ਹੈ ਮਤਲਬ ਕਿ ਮਕਰ ਅਤੇ ਬੇਈਮਾਨ ਜਿਸ ਦਾ ਕੋਈ ਭਰੋਸਾ ਨਾ ਹੋਵੇ ਉਸ ਨੂੰ ਮੀਣਾ ਕਹਿੰਦੇ ਨੇ ਇਸੇ ਕਰਕੇ ਪ੍ਰਿਥੀ ਚੰਦ ਤੇ ਉਸ ਤੋਂ ਬਾਅਦ ਜਿੰਨੀਆਂ ਵੀ ਉਹਦੀਆਂ ਪੁਸ਼ਤਾਣੀਆਂ ਸਾਰਿਆਂ ਨੂੰ ਮੀਣਾ ਹੀ ਕਹਿੰਦੇ ਹਨ ਪ੍ਰਿਥੀ ਚੰਦ ਸਨ 1618 ਤੱਕ ਜਿੰਦਾ ਰਿਹਾ ਮੀਣਿਆਂ ਦਾ ਗੁਰੂ ਬਣਿਆ ਰਿਹਾ ਤੇ ਇਸ ਤੋਂ ਬਾਅਦ ਉਸ ਦਾ ਪੁੱਤਰ ਮਨੋਹਰ ਦਾਸ ਜਿਸ ਨੂੰ ਮਿਹਰਮਾਨ ਕਹਿੰਦੇ ਸਨ ਉਹ ਗੁਰੂ ਬਣਿਆ ਇਹ ਵੀ ਆਪਣੇ ਪਿਤਾ ਵਾਂਗ ਗੁਰੂ ਘਰ ਦਾ ਕੱਟੜ ਵਿਰੋਧੀ ਸੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਅੰਮ੍ਰਿਤਸਰ ਛੱਡਣ ਤੋਂ ਬਾਅਦ ਮਿਹਰਮਾਨ ਨੇ ਦਰਬਾਰ ਸਾਹਿਬ ਅਤੇ ਅੰਮ੍ਰਿਤਸਰ ਸ਼ਹਿਰ ਉੱਤੇ ਕਬਜ਼ਾ ਕਰ ਲਿਆ ਗੁਰੂ ਗੋਬਿੰਦ ਸਿੰਘ ਪਾਂਛਾ ਜੀ ਦੇ ਸਮੇਂ ਤੱਕ ਯਾਨੀ ਕਿ ਸਾਲ 1696 ਤੱਕ ਮੀਣਿਆਂ ਦਾ ਕਬਜ਼ਾ ਹੀ ਅੰਮ੍ਰਿਤਸਰ ਅਤੇ ਦਰਬਾਰ ਸਾਹਿਬ ਉੱਪਰ ਰਿਹਾ ਗੁਰੂ ਸਾਹਿਬ ਕੋਈ ਵੀ ਲੜਾਈ ਨਹੀਂ ਕਰਨਾ ਚਾਹੁੰਦੇ ਖਾਸ ਕਰਕੇ ਦਰਬਾਰਸ਼ਾ ਵਰਗੇ ਪਵਿੱਤਰ ਸਥਾਨ ਅੰਦਰ ਇਸੇ ਕਰਕੇ ਹੀ ਉਹ ਅੰਮ੍ਰਿਤਸਰ ਸ਼ਹਿਰ ਤੋਂ ਕਾਫੀ ਦੂਰ ਰਹੇ ਹੁਣ ਮਿਹਰਬਾਨ ਜੋ ਹੈ ਉਹ ਖੁਦ ਇੱਕ ਲਿਖਾਰੀ ਅਤੇ ਕਵੀ ਸੀ ਮੀਣਿਆਂ ਦੇ ਪ੍ਰਚਾਰ ਵਿੱਚ ਸਭ ਤੋਂ ਵੱਡਾ ਹੱਥ ਮਿਹਰਬਾਨ ਦਾ ਹੀ ਹੈ ਮਿਹਰਬਾਨ ਨੇ ਵੀ ਆਪਣੇ ਪਿਤਾ ਵਾਂਗ ਗੁਰੂ ਘਰ ਦੀ ਪੂਰੀ ਨਕਲ ਕੀਤੀ ਪਰ ਉਹ ਆਪਣੇ ਪਿਤਾ ਪ੍ਰਿਥੀਚੰਦ ਤੋਂ ਵੀ ਦੋ ਕਦਮ ਅੱਗੇ ਸੀ ਕਿਉਂਕਿ ਉਹਨੇ ਬਹੁਤ ਸਾਰਾ ਲਿਟਰੇਚਰ ਲਿਖਣਾ ਸ਼ੁਰੂ ਕੀਤਾ ਜਿਵੇਂ ਗੁਰੂ ਅੰਗਦ ਦੇ ਪਾਤਸ਼ਾਹ ਜੀ ਨੇ ਜਨਮ ਸਾਖੀ ਲਖਵਾਈ ਸੀ ਜਿਸ ਨੂੰ ਕਹਿੰਦੇ ਹਨ ਭਾਈ ਬਾਲੇਵਾਲੀ ਜਨਮ ਸਾਖੀ ਤਾਂ ਇਸ ਦੇ ਮੁਕਾਬਲੇ ਤੇ ਮਿਹਰਬਾਨ ਨੇ ਵੀ ਗੁਰੂ ਨਾਨਕ ਦੇ ਪਾਤਸ਼ਾਹ ਜੀ ਦੀ ਇੱਕ ਜਨਮ ਸਾਖੀ ਲਿਖੀ ਜੋ ਅੱਜ ਵੀ ਛਪੀ ਮਿਲਦੀ ਹੈ ਜਿਸ ਨੂੰ ਕਹਿੰਦੇ ਹਨ ਮਿਹਰਬਾਨ ਜਨਮ ਸਾਖੀ ਇਸੇ ਜਨਮ ਸਾਖੀ ਦੀਆਂ ਕਈ ਕਾਪੀਆਂ ਕਰ ਕਰਕੇ ਦੂਰ ਦੂਰ ਮੀਣਿਆਂ ਨੇ ਵੰਡੀਆਂ ਜਿਸ ਦੀਆਂ ਕਈ ਕਾਪੀਆਂ ਕਈ ਨਵਾਂ ਹੇਠ ਅੱਜ ਵੀ ਛਪੀਆਂ ਮਿਲਦੀਆਂ ਨੇ ਇਹਨਾਂ ਦਾ ਖੁਲਾਸਾ ਅਸੀਂ ਕਿਸੇ ਵੱਖਰੀ ਵੀਡੀਓ ਵਿੱਚ ਕਰਾਂਗੇ ਇਹ ਸਾਰਾ ਕੁਝ ਅਸੀਂ ਤੁਹਾਨੂੰ ਤਾਂ ਦੱਸ ਰਹੇ ਹਾਂ ਕਿ ਤੁਸੀਂ ਸਮਝ ਸਕੋ ਕਿ ਮੀਣੇ ਕਿਸ ਹੱਦ ਤੱਕ ਗੁਰੂ ਘਰ ਦੇ ਵਿਰੋਧੀ ਸਨ ਹੁਣ ਅਸੀਂ ਅਸਲੀ ਗੱਲ ਤੇ ਆਉਂਦੇ ਹਾਂ ਕਿ ਗੁਰੂ ਸਾਹਿਬਾਨਾਂ ਨੇ ਬਾਣੀ ਕਿਉਂ ਨਹੀਂ ਚਾਲੀ ਬਿਲਕੁਲ ਦਰਸਲ ਗੱਲ ਇਹ ਹੈ ਕਿ ਮੀਣਿਆਂ ਨੇ ਨਕਲੀ ਬਾਣੀ ਬਣਾਉਣੀ ਸ਼ੁਰੂ ਕਰ ਦਿੱਤੀ ਸੀ ਜਿਸ ਨੂੰ ਅਸੀਂ ਕੱਚੀ ਬਾਣੀ ਕਹਿੰਦੇ ਹਾਂ ਕੇਸਰ ਸਿੰਘ ਸ਼ਿਬਰ ਆਪਣੀ ਕਿਤਾਬ ਪੰਸਾਵਲੀ ਨਾਮਾ ਵਿੱਚ ਇਸ ਗੱਲ ਦਾ ਪਤਾ ਦਿੰਦਾ ਹੈ ਉਹ ਲਿਖਦਾ ਹੈ ਮਿਹਰਮਾਨ ਪੁੱਤ ਪਿਰਥੀ ਇਕਾ ਕਬੀਸ਼ਰੀ ਕਰੇ ਤਨਪੀ ਬਾਣੀ ਬਹੁਤ ਬਣਾਈ ਸੋ ਮਹਿਰਵਾਨ ਪੁੱਤਰ ਜੋ ਪ੍ਰਿਥੀ ਚੰਦ ਦਾ ਸੀ ਬੜੀ ਕਵੀਸ਼ਰੀ ਕਰਦਾ ਸੀ ਉਹਨੇ ਬਹੁਤ ਆਪਣੀ ਬਾਣੀ ਲਿਖੀ ਭੋਗ ਗੁਰੂ ਨਾਨਕ ਜੀ ਦਾ ਹੀ ਪਾਈ ਗੁਰੂ ਨਾਨਕ ਦੇਵ ਜੀ ਦੇ ਨਾਂ ਤੇ ਹੀ ਉਹ ਆਪਣੀ ਬਾਣੀ ਦਾ ਭੋਗ ਪਾਉਂਦਾ ਸੀ ਡੂਮ ਲੱਗੇ ਸ਼ਬਦ ਮੀਣਿਆਂ ਦੇ ਗਾਵਣ ਦੂਜਾ ਦਰਬਾਰ ਵੱਡਾ ਗੁਰਿਆਈ ਦਾ ਲਗੇ ਸ ਬਣਾਵਣ ਮਤਲਬ ਕਿ ਜਿਹੜੇ ਰਾਗੀ ਸਨ ਗੁਰੂ ਘਰ ਦੇ ਉਹਨਾਂ ਨੇ ਵੀ ਭਲੇਖੇ ਵਿੱਚ ਆ ਕੇ ਮੀਣਿਆਂ ਦੀ ਕਵਿਤਾ ਜਿਹੜੀ ਰਚੀ ਸੀ ਉਸ ਦਾ ਕੀਰਤਨ ਕਰਨ ਲੱਗੇ ਇਹ ਇੱਕ ਬਹੁਤ ਵੱਡਾ ਹਮਲਾ ਸੀ ਕਿਉਂਕਿ ਬਹੁਤ ਭਲੇਖਾ ਸੰਗਤਾਂ ਵਿੱਚ ਪੈਣਾ ਸ਼ੁਰੂ ਹੋ ਗਿਆ ਸੀ ਕਿ ਸੱਚੀ ਬਾਣੀ ਗੁਰੂਸਬ ਦੀ ਬਾਣੀ ਕਿਹੜੀ ਹੈ ਅਤੇ ਕੱਚੀ ਬਾਣੀ ਜੋ ਕਿ ਮੀਣਿਆਂ ਦੀ ਰਚੀ ਹੋਈ ਹੈ ਉਹ ਕਿਣੀ ਹੈ ਸੋ ਸਭ ਤੋਂ ਪਹਿਲਾਂ ਕੱਚੀ ਬਾਣੀ ਮਿਹਰਵਾਨ ਨੇ ਹੀ ਲਿਖਣੀ ਸ਼ੁਰੂ ਕੀਤੀ ਇਹ ਮਿਹਰਵਾਨ ਗੁਰੂ ਹਰਗੋਬਿੰਦ ਪਾਸ਼ਾ ਜੀ ਵੇਲੇ ਤੱਕ ਜਿੰਦਾ ਰਿਹਾ ਤੇ ਇਸ ਦੀ ਮੌਤ ਤੋਂ ਬਾਅਦ ਇਸ ਦਾ ਪੁੱਤਰ ਹਰਜੀ ਉਹ ਵੀ ਨਕਲੀ ਬਾਣੀ ਬਣਾਉਣ ਲੱਗਾ ਤੇ ਉਹ ਮੀਣਿਆਂ ਦਾ ਗੁਰੂ ਬਣਿਆ ਸੋ ਹਰਜੀ ਤੇ ਮਿਹਰਵਾਨ ਨੇ ਬਹੁਤ ਜ਼ਿਆਦਾ ਕੱਚੀ ਬਾਣੀ ਲਿਖੀ ਸਭ ਤੋਂ ਖਤਰਨਾਕ ਗੱਲ ਜੋ ਅਸੀਂ ਪਹਿਲਾਂ ਦੱਸੀ ਹੈ ਕਿ ਇਹ ਆਪਣੀ ਨਕਲੀ ਬਾਣੀ ਅਸਲੀ ਬਾਣੀ ਨਾਲ ਗੁਰੂ ਸਾਹਿਬਾਨਾਂ ਦੀ ਬਾਣੀ ਨਾਲ ਮਿਕਸ ਕਰਕੇ ਉਹਦੇ ਵਿੱਚ ਰਲਾ ਪਾ ਕੇ ਲਿਖਦੇ ਸਨ ਜਿਵੇਂ ਪਹਿਲੇ ਗੁਰੂ ਸਾਹਿਬਾਨ ਆਪਣੀ ਬਾਣੀ ਵਿੱਚ ਨਾਨਕ ਸ਼ਬਦ ਵਰਤਦੇ ਸਨ ਠੀਕ ਇਸੇ ਤਰ੍ਹਾਂ ਮੀਣੇ ਵੀ ਕਰਨ ਲੱਗੇ ਉਹ ਆਪਣੀਆਂ ਕਵਿਤਾਵਾਂ ਵਿੱਚ ਨਾਨਕ ਸ਼ਬਦ ਹੀ ਵਰਤਦੇ ਸੋ ਗੁਰੂ ਸਾਹਿਬ ਦੇ ਵੇਲੇ ਸਾਰੀ ਬਾਣੀ ਵੱਖੋ-ਵੱਖਰੀਆਂ ਪੋਥੀਆਂ ਵਿੱਚ ਸੀ ਸੋ ਮੀਣਿਆਂ ਨੇ ਵੀ ਗੁਰਬਾਣੀ ਦੀਆਂ ਵੱਖੋ-ਵੱਖਰੀਆਂ ਪੋਥੀਆਂ ਲਿਖਣੀਆਂ ਸ਼ੁਰੂ ਕਰ ਦਿੱਤੀਆਂ ਅਸਲੀ ਬਾਣੀ ਲੈ ਕੇ ਉਹਦੇ ਨਾਂ ਤੇ ਨਕਲੀ ਕੱਚੀ ਬਾਣੀ ਲਿਖਦੇ ਫਿਰ ਗੁਰਨਾਨਕ ਦੇਵ ਪੰਛੀ ਜੀ ਦਾ ਨਾਮ ਇਹ ਆਪਣੀ ਰਚਨਾ ਦੇ ਵਿੱਚ ਵਰਤ ਲੈਂਦੇ ਭਲੇਖਾ ਇਹ ਪਾਇਆ ਜਾਂਦਾ ਕਿ ਇਹ ਗੁਰਨਾਨਕ ਦੇਵ ਪੰਛੀ ਜੀ ਦੀ ਬਾਣੀ ਹੈ ਜਾਂ ਬਾਕੀ ਗੁਰੂ ਸਾਹਿਬਾਨਾਂ ਦੀ ਬਾਣੀ ਹੈ ਪਰ ਹੁੰਦੀ ਸੀ ਇਹ ਕੱਚੀ ਬਾਣੀ ਫਿਰ ਇਹ ਜਿੰਨੀਆਂ ਪੋਥੀਆਂ ਮੀਣੀਆਂ ਨੇ ਲਿਖੀਆਂ ਇਹ ਉਹਨਾਂ ਨੇ ਕਾਪੀਆਂ ਕਰ ਕਰਕੇ ਉਤਾਨੇ ਕਰ ਕਰਕੇ ਦੂਰ ਦੂਰ ਤੱਕ ਸੰਗਤਾਂ ਦੇ ਵਿੱਚ ਵੰਡੇਆ ਤਾਂ ਕਿ ਸਾਰਿਆਂ ਨੂੰ ਇਹ ਭਲੇਖਾ ਪਿਆ ਜਾਵੇ ਕਿ ਇਹ ਜੋ ਕੱਚੀ ਬਾਣੀ ਹੈ ਜੋ ਮੀਣਿਆਂ ਦੀ ਰਚਨਾ ਹੈ ਇਹ ਗੁਰੂ ਘਰ ਤੋਂ ਹੀ ਆਈ ਹੈ ਜਿੰਨੀਆਂ ਪੋਥੀਆਂ ਮੀਣਿਆਂ ਨੇ ਲਿਖੀਆਂ ਉਹਨਾਂ ਵਿੱਚੋਂ ਅੱਜ ਟੋਟਲ 26 ਪੋਥੀਆਂ ਮਿਲਦੀਆਂ ਨੇ ਜਿਨ੍ਹਾਂ ਵਿੱਚ ਇਹਨਾਂ ਦੀ ਕੱਚੀ ਬਾਣੀ ਲਿਖੀ ਹੋਈ ਹੈ ਹੁਣ ਇਹਨਾਂ ਦੇ ਵਿੱਚੋਂ ਅਸੀਂ ਕੁਝ ਤੁਹਾਨੂੰ ਉਦਾਹਰਨਾਂ ਦਿੰਨੇ ਹਾਂ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਇਹ ਕਿਸ ਲੈਵਲ ਦੀ ਕਵਿਤਾ ਰਚਦੇ ਸਨ ਹੁਣ ਤੁਸੀਂ ਪਹਿਲਾਂ ਦੇਖੋ ਜਿਵੇਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਗੁਰਬਾਣੀ ਸ਼ੁਰੂ ਹੁੰਦੀ ਹੈ ਇੱਕ ਓੰਕਾਰ ਤੋਂ ਅਤੇ ਉਹ ਚੱਲਦੀ ਹੈ ਗੁਰਪ੍ਰਸਾਦ ਤੱਕ ਫਿਰ ਅੱਗੇ ਜਪਜੀ ਸਾਹਿਬ ਸ਼ੁਰੂ ਹੁੰਦਾ ਹੈ ਜਿਸ ਦਾ ਪਹਿਲਾ ਸ਼ਲੋਕ ਹੈ ਆਦ ਸੱਚ ਜੁਗਾਦ ਸੱਚ ਹੈ ਪੀ ਸੱਚ ਨਾਨਕ ਹੋਸੀ ਪੀ ਸੱਚ ਹੁਣ ਤੁਸੀਂ ਦੇਖੋ ਕਿ ਇਸ ਸੱਚੀ ਬਾਣੀ ਨੂੰ ਅਸਲੀ ਬਾਣੀ ਨੂੰ ਮੀਣਿਆਂ ਨੇ ਕਿਵੇਂ ਵਿਗਾੜ ਕੇ ਲਿਖਿਆ ਹੈ ਤੁਸੀਂ ਇਹਦਾ ਸਕਰੀਨ ਸ਼ਾਟ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਹੁਣ ਤੁਸੀਂ ਦੇਖੋ ਅਜੂਨੀ ਸਾਹਿਬ ਪੰਗ ਦੀ ਥਾਂ ਉਹਨਾਂ ਨੇ ਅਜੂਨੀ ਸੰਪੋ ਲਿਖ ਦਿੱਤਾ ਹੈ ਸਤ ਗੁਰ ਪ੍ਰਸਾਦ ਨੂੰ ਬਦਲ ਕੇ ਸਤ ਗੁਰੂ ਕੇ ਪ੍ਰਸਾਦ ਕਰਕੇ ਦਿੱਤਾ ਹੈ ਅਤੇ ਮੂਲ ਮੰਤਰ ਜੋ ਸ਼ਲੋਕ ਤੋਂ ਪਹਿਲਾਂ ਆਉਂਦਾ ਹੈ ਉਸ ਨੂੰ ਇਹਨਾਂ ਨੇ ਸਲੋਗ ਤੋਂ ਬਾਅਦ ਲਿਖਿਆ ਹੈ ਸੋ ਇਸ ਤੋਂ ਸਾਫ ਜਾਹਰ ਹੈ ਕਿ ਮੀਣੇ ਗੁਰੂ ਸਾਹਿਬਾਨਾਂ ਦੀ ਬਾਣੀ ਦੀ ਨਕਲ ਕਰਦੇ ਸਨ ਇਸੇ ਤਰ੍ਹਾਂ ਹੀ ਸਾਰੇ ਜਪਜੀ ਸਾਹਿਬ ਦੇ ਮੁਕਾਬਲੇ ਇਹਨਾਂ ਨੇ ਵੀ ਆਪਣਾ ਨਕਲੀ ਜਪਜੀ ਸਾਹਿਬ ਲਿਖਿਆ ਹੁਣ ਜਿਵੇਂ ਅਸੀਂ ਦੱਸਿਆ ਹੈ ਕਿ ਜ਼ਰੂਰੀ ਗੱਲ ਇਹ ਸਮਝਣ ਵਾਲੀ ਹੈ ਕਿ ਮੀਣੇ ਆਪਣੀਆਂ ਕਵਿਤਾਵਾਂ ਵਿੱਚ ਨਾਨਕ ਸ਼ਬਦ ਵਰਤਦੇ ਸਨ ਤਾਂ ਕਿ ਇਹ ਭਨੇਖਾ ਰਵੇ ਸੰਗਤਾਂ ਵਿੱਚ ਕਿ ਮੀਣੇ ਜੋ ਹਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਗੱਦੀ ਦੇ ਅਸਲ ਵਾਰਸ ਹਨ ਪਰ ਸਿੱਖ ਪਰੰਪਰਾਵਾਂ ਦੇ ਵਿੱਚ ਅਸੂਲਨ ਤੌਰ ਤੇ ਨਾਨਕ ਸ਼ਬਦ ਸਿਰਫ ਤੇ ਸਿਰਫ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਵਾਰਿਸ ਗੁਰੂ ਸਾਹਿਬਾਨ ਹੀ ਵਰਤਦੇ ਹੁੰਦੇ ਸਨ ਹੋਰ ਕਿਸੇ ਨੂੰ ਨਾਨਕ ਸ਼ਬਦ ਵਰਤਣ ਦਾ ਹੱਕ ਨਹੀਂ ਸੀ ਭਗਤਾਂ ਨੇ ਪੱਟਾਂ ਨੇ ਗੁਰਸਿੱਖਾਂ ਨੇ ਕਿਸੇ ਨੇ ਵੀ ਆਪਣੀ ਬਾਣੀ ਵਿੱਚ ਨਾਨਕ ਸ਼ਬਦ ਨਹੀਂ ਵਰਤਿਆ ਨਾਨਕ ਸ਼ਬਦ ਦੀ ਵਰਤੋਂ ਬਾਰੇ ਅਸੀਂ ਇੱਕ ਵੱਖਰੀ ਵੀਡੀਓ ਪਾ ਚੁੱਕੇ ਹਾਂ ਤੁਸੀਂ ਉਹ ਸਮਾਂ ਕੱਢ ਕੇ ਜਰੂਰ ਦੇਖਣਾ ਅਸੀਂ ਆਪਣਾ ਟੌਪਿਕ ਜਾਰੀ ਰੱਖਦੇ ਹਾਂ ਜਿਵੇਂ ਮੀਣਿਆਂ ਨੇ ਜਪਜੀ ਸਾਹਿਬ ਕਾਪੀ ਕੀਤਾ ਸੀ ਇਸੇ ਤਰ੍ਹਾਂ ਹੀ ਉਹਨਾਂ ਨੇ ਨਕਲ ਕਰਕੇ ਸੁਖਨੀ ਸਾਹਿਬ 52 ਅਖਰੀ ਓੰਕਾਰ ਭਗਤ ਬਾਣੀ ਤੇ ਹੋਰ ਬਹੁਤ ਕਵਿਤਾਵਾਂ ਲਿਖੀਆਂ ਸਾਰੀਆਂ ਗੁਰਬਾਣੀ ਦੇ ਮੁਕਾਬਲੇ ਤੇ ਸੋ ਜਿਵੇਂ ਮੀਣੇ ਨਾਨਕ ਸ਼ਬਦ ਦੀ ਗਲਤ ਵਰਤੋਂ ਕਰਦੇ ਸਨ ਇਵੇਂ ਹੀ ਇਹ ਮਹੱਲਾ ਸ਼ਬਦ ਵੀ ਵਰਤਦੇ ਸਨ ਹੁਣ ਮਹੱਲਾ ਸ਼ਬਦ ਤੋਂ ਸਾਨੂੰ ਇਹ ਪਤਾ ਲੱਗਦਾ ਹੈ ਕਿ ਇਹ ਕਿੰਵੇਂ ਗੁਰੂ ਸਾਹਿਬ ਦੀ ਬਾਣੀ ਹੈ ਜਿਵੇਂ ਮਹੱਲਾ ਪਹਿਲਾ ਹੋਵੇ ਤਾਂ ਮਤਲਬ ਕਿ ਇਹ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਹੈ ਮਹੱਲਾ ਤੀਜਾ ਹੋਵੇ ਤਾਂ ਮਤਲਬ ਕਿ ਇਹ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਬਾਣੀ ਹੈ ਸੋ ਮੀਣਿਆ ਨੇ ਸਿਰਫ ਕੱਚੀ ਬਾਣੀ ਹੀ ਨਹੀਂ ਲਿਖੀ ਬਲਕਿ ਮਹੱਲਾ ਪਹਿਲਾ ਤੋਂ ਲੈ ਕੇ ਮਹੱਲਾ ਪੰਜਵਾਂ ਤੱਕ ਉਹਨਾਂ ਨੇ ਕਵਿਤਾਵਾਂ ਲਿਖੀਆਂ ਕਿਉਂਕਿ ਉਹਨਾਂ ਕਵਿਤਾਵਾਂ ਦੇ ਵਿੱਚ ਇਹਨਾਂ ਨੇ ਇਹ ਹੈਡਿੰਗ ਵਰਤੀਆਂ ਸਨ ਸੰਗਤਾਂ ਵਿੱਚ ਭਲੇਖਾ ਪਾਉਣ ਲਈ ਕਿ ਇਹ ਪਹਿਲੇ ਗੁਰੂ ਸਾਹਿਬਾਨਾਂ ਦੀ ਬਾਣੀ ਹੈ ਸਕਰੀਨ ਤੇ ਤੁਸੀਂ ਇਸ ਦੀਆਂ ਉਦਾਹਰਣਾਂ ਦੇਖ ਸਕਦੇ ਹੋ ਕਿ ਕਿਵੇਂ ਵੱਖ-ਵੱਖ ਗੁਰੂ ਸਾਹਿਬਾਨਾਂ ਦੇ ਨਾਮ ਹੇਠ ਮੀਣਿਆ ਨੇ ਕੱਚੀ ਬਾਣੀ ਲਿਖੀ ਪਰ ਅਸਲ ਵਿੱਚ ਇਹ ਕੱਚੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ਬਦਾਂ ਦੀ ਤੋੜ ਮਰੋੜ ਹੈ। ਪਹਿਲਾਂ ਦੇਖੋ ਕਿ ਕਿਵੇਂ ਭਗਤ ਧੰਨਾ ਜੀ ਦਾ ਸ਼ਬਦ ਨਕਲ ਕਰਕੇ ਗੁਰਨਾਨਕ ਦੇਵ ਜੀ ਦੇ ਨਾਮ ਹੇਠ ਲਿਖਿਆ ਹੋਇਆ ਹੈ। ਹੁਣ ਇਸ ਤੋਂ ਅੱਗੇ ਤੁਸੀਂ ਦੇਖੋ ਕਿ ਮੀਣਿਆਂ ਨੇ ਮਹਲਾ ਤੀਜਾ ਤੇ ਚੌਥਾ ਨਾਮ ਹੇਠ ਗੁਰਬਾਣੀ ਦੀ ਨਕਲ ਕੀਤੀ ਹੋਈ ਹੈ। ਤੇ ਅਖੀਰ ਤੇ ਤੁਸੀਂ ਦੇਖੋ ਕਿ ਮੀਣਿਆਂ ਨੇ ਮਹਲਾ ਪੰਜਵਾਂ ਦਾ ਸ਼ਬਦ ਬਿਲਕੁਲ ਤੋੜ ਮਰੋੜ ਕੇ ਲਿਖਿਆ ਹੋਇਆ ਹੈ ਆਪਣੇ ਹੀ ਵੱਖਰੇ ਅੰਦਾਜ਼ ਵਿੱਚ। ਸੋ ਸਾਡਾ ਮਤਲਬ ਕਹਿਣ ਦਾ ਕਿ ਜਿਹੜੇ ਸ਼ਬਦ ਗੁਰੂ ਸਾਹਿਬਾਨ ਨੇ ਉਚਾਰੇ ਸਨ ਉਹਨਾਂ ਦੀਆਂ ਕਾਪੀਆਂ ਉਹਨਾਂ ਦੀਆਂ ਪੋਥੀਆਂ ਮੀਣਿਆ ਕੋਲ ਮੌਜੂਦ ਸਨ ਉਹਨਾਂ ਤੋਂ ਹੀ ਨਕਲ ਕਰਕੇ ਮੀਣਿਆ ਨੇ ਅਸਲੀ ਗੁਰਬਾਣੀ ਨੂੰ ਤੋੜ ਮਰੋੜ ਕੇ ਆਪਣੇ ਵੱਖਰੇ ਅੰਦਾਜ਼ ਵਿੱਚ ਲਿਖਿਆ ਤੇ ਇਹ ਕੱਚੀਆਂ ਰਚਨਾਵਾਂ ਦੇ ਵਿੱਚ ਕਵਿਤਾਵਾਂ ਦੇ ਵਿੱਚ ਉਹਨਾਂ ਨੇ ਨਾਨਕ ਸ਼ਬਦ ਵਰਤੇ ਆ ਅਤੇ ਜੋ ਮਹੱਲਾ ਹੈਡਿੰਗ ਹੈ ਉਹ ਵੀ ਵਰਤੀ ਗੁਰੂ ਅਰਜਨ ਦੇ ਪਾਸ਼ਾ ਜੀ ਦੀ ਸ਼ਹਾਦਤ ਤੋਂ ਬਾਅਦ ਇਹਨਾਂ ਨੇ ਇੱਕ ਹੋਰ ਚਾਲ ਚੱਲੀ ਉਹ ਇਹ ਕਿ ਇਹਨਾਂ ਨੇ ਆਪਣੀ ਨਕਲੀ ਬਾਣੀ ਵਿੱਚ ਗੁਰੂ ਅਰਜਨ ਦੇ ਪਾਸ਼ਾ ਜੀ ਨੂੰ ਗੁਰੂ ਲਿਖਣਾ ਸ਼ੁਰੂ ਕਰ ਦਿੱਤਾ ਤੇ ਇਹ ਗੱਲ ਬਣਾਈ ਕਿ ਗੁਰੂ ਸਾਹਿਬ ਨੇ ਸ਼ਹੀਦ ਹੋਣ ਤੋਂ ਪਹਿਲਾਂ ਬਾਬਾ ਪ੍ਰਿਥੀਚੰਦ ਨੂੰ ਗੁਰਤਾ ਗੱਦੀ ਦੇ ਦਿੱਤੀ ਸੀ ਮੀਣਿਆਂ ਦੀ ਇਹ ਚਾਲ ਸੀ ਕਿ ਜਦੋਂ ਫਿਊਚਰ ਵਿੱਚ ਸਿੱਖ ਕੌਮ ਦੇ ਲੋਕ ਇਹ ਉਹਨਾਂ ਦੇ ਗ੍ਰੰਥ ਪੜ੍ਹਨਗੇ ਉਹਨਾਂ ਦੀਆਂ ਕਵਿਤਾਵਾਂ ਪੜ੍ਹਨਗੇ ਤਾਂ ਉਹਨਾਂ ਨੂੰ ਭਲੇਖਾ ਪੈ ਜਾਵੇਗਾ ਕਿ ਸ਼ਾਇਦ ਮੀਣੇ ਗੁਰਗੱਦੀ ਦੇ ਅਸਰਵਾਰਸ ਹਨ ਅਤੇ ਉਹਨਾਂ ਦੀਆਂ ਜੋ ਰਚਨਾਵਾਂ ਹਨ ਸਿੱਖ ਪੰਥ ਵਿੱਚ ਮਕਬੂਲ ਹੋ ਜਾਣਗੀਆਂ ਮੀਣਿਆਂ ਦੀਆਂ ਪੁਸ਼ਤਾਂ ਵਿੱਚੋਂ ਹੀ ਹਰਜੀ ਕੁਸ਼ਲਦਾਸ ਦਰਬਾਰੀਦਾਸ ਜਿਹੜੇ ਕਿ ਮੀਣਿਆਂ ਦੇ ਲਖਾਰੀ ਹੋਏ ਹਨ ਉਨ੍ਹਾਂ ਸਾਰਿਆਂ ਦੀਆਂ ਪੋਥੀਆਂ ਵਿੱਚ ਇਹ ਗੱਲ ਲਿਖੀ ਮਿਲਦੀ ਹੈ ਇਸ ਦੀ ਇੱਕ ਐਗਜ਼ਾਮਪਲ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਇਹਨਾਂ ਦੇ ਗ੍ਰੰਥ ਵਿੱਚੋਂ ਹੀ ਤੁਸੀਂ ਇਹ ਕਵਿਤਾ ਦੇਖੋ ਚੌਥੀ ਲਾਈਨ ਦੇਖੋ ਇਸ ਵਿੱਚ ਗੁਰੂ ਅਰਜਨ ਦੇਵ ਪੰਜਾਹ ਜੀ ਨੂੰ ਪੰਜਵੇਂ ਗੁਰੂ ਮੰਨ ਕੇ ਫਿਰ ਪੰਜਵੀਂ ਲਾਈਨ ਤੋਂ ਆਪਣੀ ਗੱਦੀ ਤੇ ਗੁਰੂ ਲਿਖਦੇ ਨੇ ਮੀਣੇ ਪ੍ਰਿਥੀਚੰਦ ਨੂੰ ਗੁਰੂ ਸਾਹਿਬ ਕਹਿੰਦੇ ਸਨ ਸੋ ਉਹ ਬਣਿਆ ਛੇਵਾਂ ਗੁਰੂ ਫਿਰ ਉਸ ਦਾ ਪੁੱਤਰ ਮਿਹਰਵਾਨ ਬਣਿਆ ਸਤਵਾਂ ਗੁਰੂ ਤੇ ਮਹਿਰਮਾਨ ਦਾ ਪੁੱਤਰ ਹਰਜੀ ਬਣਿਆ 8ਵਾਂ ਗੁਰੂ ਫਿਰ ਉਸ ਤੋਂ ਬਾਅਦ ਕਮਲ ਨੈਨ ਹਰਨੰਦ ਅਭੇਰਾਮ ਅੱਗੇ ਤੋਂ ਅੱਗੇ ਇਹਨਾਂ ਦੀ ਗੱਦੀ ਚੱਲਦੀ ਗਈ ਪਰ ਮਹਿਰਮਾਨ ਦੇ ਪੁੱਤਰ ਹਰਜੀ ਤੋਂ ਬਾਅਦ ਕਿਸੇ ਨੇ ਵੀ ਕੋਈ ਕਵਿਤਾ ਜਾਂ ਕੱਚੀ ਬਾਣੀ ਨਹੀਂ ਲਿਖੀ ਸੋ ਇਸੇ ਕਰਕੇ ਇਹਨਾਂ ਦੀਆਂ ਪੋਥੀਆਂ ਵਿੱਚ ਮਹੱਲਾ ਛੇਵਾਂ ਮਹੱਲਾ ਸਤਵਾਂ ਅਤੇ ਮਹੱਲਾ ਅੱਠਵਾਂ ਦੀਆਂ ਹੈਡਿੰਗਸ ਮਿਲਦੀਆਂ ਨੇ ਹੁਣ ਇਹਨਾਂ ਦੀਆਂ ਐਗਜ਼ਾਮਪਲ ਅਸੀਂ ਤੁਹਾਡੇ ਨਾਲ ਸਕਰੀਨ ਤੇ ਸਾਂਝੀਆਂ ਕਰਦੇ ਹਾਂ ਹੁਣ ਤੁਸੀਂ ਦੇਖੋ ਮਹੱਲਾ ਛੇਵਾਂ ਮਹੱਲਾ ਸਤਵਾਂ ਤੇ ਮਹੱਲਾ ਅੱਠਵਾਂ ਦੇ ਵਿੱਚ ਇਹਨਾਂ ਨੇ ਗੁਰਬਾਣੀ ਦੇ ਸ਼ਬਦ ਨਕਲ ਕਰਕੇ ਕੱਚੀ ਬਾਣੀ ਲਿਖੀ ਹੋਈ ਹੈ ਸੋ ਮੀਣਿਆਂ ਦੀਆਂ ਪੋਥੀਆਂ ਦੀ ਸਭ ਤੋਂ ਵੱਡੀ ਪਹਿਚਾਣ ਇਹ ਹੀ ਹੈ ਕਿ ਇਹਨਾਂ ਦੀਆਂ ਪੋਥੀਆਂ ਦੇ ਵਿੱਚ ਮਹਲਾ 6 ਤੋਂ ਲੈ ਕੇ 8ਵਾਂ ਤੱਕ ਇਹ ਨਵਾਂ ਹੀਟ ਰਚਨਾਵਾਂ ਜਾਂ ਕਵਿਤਾਵਾਂ ਮਿਲਦੀਆਂ ਨੇ ਸੋ ਜਿਵੇਂ ਅਸੀਂ ਪਹਿਲਾਂ ਦੱਸਿਆ ਹੈ ਕਿ ਮੀਣਿਆਂ ਦੇ ਵਿੱਚ ਹਰਜੀਤ ਤੋਂ ਬਾਅਦ ਮਤਲਬ ਕਿ 8ਵੇਂ ਗੁਰੂ ਤੋਂ ਬਾਅਦ ਕਿਸੇ ਨੇ ਕੋਈ ਕਵਿਤਾ ਨਹੀਂ ਲਿਖੀ ਕੋਈ ਵੀ ਰਚਨਾ ਨਹੀਂ ਰਚੀ ਇਸੇ ਕਰਕੇ ਇਹਨਾਂ ਦੇ ਗ੍ਰੰਥ ਸਿਰਫ ਮਹਲਾ 8ਵਾਂ ਤੱਕ ਹੀ ਜਾਂਦੇ ਨੇ ਉਸ ਤੋਂ ਬਾਅਦ ਇਹਨਾਂ ਦੀ ਕੋਈ ਕੱਚੀ ਬਾਣੀ ਜਾਂ ਕੋਈ ਕਵਿਤਾ ਨਹੀਂ ਮਿਲਦੀ ਸੋ ਇਸ ਦੇ ਉਲਟ ਗੁਰੂ ਅਰਜਨ ਦੇਵ ਪਾਸ਼ਾ ਜੀ ਨੇ ਜਿਸ ਗ੍ਰੰਥ ਦੀ ਆਦ ਗ੍ਰੰਥ ਦੀ ਰਚਨਾ ਕੀਤੀ ਸੀ ਸੰਪਾਦਨਾ ਕੀਤੀ ਸੀ ਉਹਦੇ ਵਿੱਚ ਅਸਲ ਬਾਣੀ ਹੈ ਤੇ ਉਹ ਚੱਲਦੀ ਹੈ ਮਹਲਾ 1 ਤੋਂ 5ਵਾਂ ਤੱਕ ਫਿਰ 6ਵਾਂ 7ਵਾਂ 8ਵਾਂ ਉਹਦੇ ਵਿੱਚ ਗਾਇਬ ਹਨ ਤਾਂ ਕਿ ਮੀਣਿਆਂ ਦੇ ਜੋ ਗ੍ਰੰਥ ਨੇ ਜੋ ਪੋਥੀਆਂ ਨੇ ਉਹਨਾਂ ਨਾਲੋਂ ਵੱਖਰੇਵੇਂ ਹੋ ਜਾਵੇ ਹੁਣ ਮੀਣਿਆਂ ਦੇ ਗ੍ਰੰਥ ਮਹਲਾ 8ਵਾਂ ਤੱਕ ਚੱਲਦੇ ਨੇ ਉਸ ਤੋਂ ਬਾਅਦ ਨਹੀਂ ਇਸੇ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਵਿੱਚ 9ਵੇਂ ਮਹੱਲੇ ਦੇ ਵਿੱਚ ਫਿਰ ਬਾਣੀ ਮਿਲਦੀ ਹੈ। ਸੋ ਬਾਣੀ ਗੁਰੂ ਸਾਹਿਬਾਨ ਨੇ ਮਹੱਲਾ 9 ਦੇ ਸਰੂਪ ਦੇ ਵਿੱਚ ਦੁਬਾਰਾ ਪ੍ਰਗਟ ਕੀਤੀ। ਇਹੋ ਹੀ ਸਭ ਤੋਂ ਜ਼ਰੂਰੀ ਕਾਰਨ ਹੈ ਕਿ ਮੀਣਿਆਂ ਦਾ ਕੂੜ ਪ੍ਰਚਾਰ ਇੰਨਾ ਵੱਧ ਗਿਆ ਸੀ। ਇੰਨੀ ਜ਼ਿਆਦਾ ਨਕਲੀ ਤੇ ਕੱਚੀ ਬਾਣੀ ਵੰਡੀ ਜਾ ਰਹੀ ਸੀ ਕਿ ਗੁਰਬਾਣੀ ਦੀ ਪਵਿੱਤਰਤਾ ਨੂੰ ਗੁਰਬਾਣੀ ਦੇ ਸੁੱਧ ਸਰੂਪ ਨੂੰ ਖਤਰਾ ਪੈ ਗਿਆ ਸੀ। ਇਸੇ ਲਈ ਗੁਰੂ ਸਾਹਿਬਾਨਾਂ ਨੇ ਰੱਬੀ ਹੁਕਮ ਦੇ ਵਿੱਚ ਇਹ ਵੱਡਾ ਫੈਸਲਾ ਕੀਤਾ ਕਿ 6ਵੇਂ, 7ਵੇਂ ਅਤੇ 8ਵੇਂ ਗੁਰੂ ਸਾਹਿਬਾਨਾਂ ਨੇ ਕੋਈ ਵੀ ਨਵੀਂ ਬਾਣੀ ਨਹੀਂ ਉਚਾਰੀ ਕੋਈ ਸ਼ਬਦ ਨਹੀਂ ਉਚਾਰਿਆ ਤਾਂ ਕਿ ਸੱਚੀ ਬਾਣੀ ਨੂੰ ਅਸਲ ਬਾਣੀ ਨੂੰ ਹਮੇਸ਼ਾ ਲਈ ਕੱਚੀ ਬਾਣੀ ਤੋਂ ਵੱਖਰਾ ਰੱਖਿਆ ਜਾ ਸਕੇ ਸੋ ਇਸ ਨਾਲ ਹੀ ਇੱਕ اٹਲ ਨਿਸ਼ਾਨੀ ਬਣ ਗਈ ਅਸਲੀ ਗੁਰਬਾਣੀ ਹਮੇਸ਼ਾ ਮਹੱਲਾ 5 ਤੱਕ ਮਿਲੇਗੀ ਮਹੱਲਾ 6ਵਾਂ 7ਵਾਂ 8ਵਾਂ ਹਮੇਸ਼ਾ ਮੀਣਿਆਂ ਦੇ ਗ੍ਰੰਥਾਂ ਵਿੱਚ ਮਿਲਣਗੇ ਮਹੱਲਾ 9ਵਾਂ ਅਸਲ ਗੁਰੂ ਗ੍ਰੰਥ ਸਾਹਿਬ ਵਿੱਚ ਮਿਲੇਗਾ ਪਰ ਮਹੱਲਾ 9ਵਾਂ ਮੀਣਿਆਂ ਦੇ ਗ੍ਰੰਥਾਂ ਵਿੱਚ ਬਿਲਕੁਲ ਨਹੀਂ ਮਿਲੇਗਾ ਸੋ ਇਸ ਤਰ੍ਹਾਂ ਗੁਰੂ ਸਾਹਿਬ ਜੀ ਵਲੇ ਜਦੋਂ ਵੀ ਸਿੱਖ ਕੋਈ ਗ੍ਰੰਥ ਦੇਖਦੇ ਸਨ ਜਿਹਦੇ ਵਿੱਚ ਬਾਣੀ ਲਿਖੀ ਹੁੰਦੀ ਸੀ ਤਾਂ ਉਹਨਾਂ ਨੂੰ ਉਸੇ ਵੇਲੇ ਪਛਾਣ ਆ ਜਾਂਦੀ ਸੀ ਕਿ ਅਸਲੀ ਬਾਣੀ ਕਿਹਣੀ ਹੈ ਅਸਲੀ ਗ੍ਰੰਥ ਕਿਹੜਾ ਹੈ ਤੇ ਨਕਲੀ ਕਿਹੜਾ ਹੈ ਬਸ ਇਹੋ ਹੀ ਸਭ ਤੋਂ ਵੱਡਾ ਕਾਰਨ ਹੈ ਕਿ ਗੁਰੂ ਸਾਹਿਬਾਨਾ ਨੇ ਇੱਕ ਵੱਡਾ ਫੈਸਲਾ ਕਰਕੇ ਰੱਬੀ ਰਜਾ ਦੇ ਵਿੱਚ ਸਿੱਖ ਪੰਥ ਨੂੰ ਇੱਕ ਵੱਡੇ ਹਮਲੇ ਤੋਂ ਬਚਾਉਣ ਲਈ ਗੁਰਬਾਣੀ ਨਾ ਰਚਣ ਦਾ ਫੈਸਲਾ ਕੀਤਾ ਉਹ ਇਸ ਕਰਕੇ ਨਹੀਂ ਕਿ ਗੁਰੂ ਸਾਹਿਬ ਨੂੰ ਬਾਣੀ ਨਹੀਂ ਸੀ ਆ ਸਕਦੀ ਇਹ ਬਿਲਕੁਲ ਹੀ ਗਲਤ ਗੱਲ ਹੈ ਦਰਸਲ ਗੁਰੂ ਸਾਹਿਬਾਨ ਦਾ ਆਪਣਾ ਫੈਸਲਾ ਸੀ ਕਿ ਗੁਰਬਾਣੀ ਦੀ ਰਚਨਾ ਨਹੀਂ ਕਰਨੀ ਤਾਂ ਕਿ ਰਲੇ ਤੋਂ ਬਚਾਇਆ ਜਾ ਸਕੇ ਹੁਣ ਮੀਣਿਆਂ ਦੀ ਜੋ ਦੁਸ਼ਮਣੀ ਸੀ ਸਿੱਖ ਪੰਥ ਨਾਲ ਬਹੁਤ ਚਿਰ ਚੱਲਦੀ ਰਹੀ ਇਹ ਹਮੇਸ਼ਾ ਹੀ ਗੁਰੂ ਘਰ ਦੇ ਵੈਰੀ ਰਹੇ ਭਾਈ ਤਾਰੂ ਸਿੰਘ ਜੀ ਨੂੰ ਸ਼ਹੀਦ ਕਰਾਉਣ ਵਾਲਾ ਜੋ ਹਰਪ੍ਰਕਰ ਨਰੰਜਨੀਆਂ ਸੀ ਉਹ ਵੀ ਇਹਨਾਂ ਦੀ ਪੁਸ਼ਤਾ ਵਿੱਚੋਂ ਹੀ ਸੀ ਇਹਨਾਂ ਦੀਆਂ ਵਿਰੋਧੀ ਚਾਲਾਂ ਕਰਕੇ ਹੀ ਗੁਰਗੋਵਿੰਦ ਸਿੰਘ ਪਾਸ਼ਾ ਜੀ ਨੇ ਜਦੋਂ ਅਮਰ ਸ਼ਿਕਾਇਆ ਤਾਂ ਖਾਲਸੇ ਨੂੰ ਹੁਕਮ ਕੀਤਾ ਕਿ ਮੀਣਿਆਂ ਦੇ ਨਾਲ ਬਿਲਕੁਲ ਨਹੀਂ ਵਰਤਣਾ ਇਹਨਾਂ ਨਾਲ ਕੋਈ ਰੋਟੀ ਬੇਟੀ ਦੀ ਸਾਂਝ ਨਹੀਂ ਹੋ ਸਕਦੀ ਇਹੋ ਹੀ ਹੁਕਮ ਅੱਜ ਤੱਕ ਦਿੱਤਾ ਜਾਂਦਾ ਹੈ ਹੁਣ ਬੇਸ਼ੱਕ ਮੀਣਿਆਂ ਦੀ ਗੱਦੀ ਤਾਂ ਖਤਮ ਹੋ ਗਈ ਹੈ ਇਹਨਾਂ ਦੇ ਤਿੰਨ ਚਾਰ ਪਰਿਵਾਰ ਪੰਜਾਬ ਵਿੱਚ ਮਿਲਦੇ ਹਨ ਆਪਣੇ ਆਪ ਨੂੰ ਗੁਰੂ ਕਹਿੰਦੇ ਹਨ ਪਰ ਉਹਨਾਂ ਵੱਲੋਂ ਕੋਈ ਖਤਰਾ ਨਹੀਂ ਹੈ ਪੰਥ ਨੂੰ ਪਰ ਜਿਸ ਤਰ੍ਹਾਂ ਦਾ ਵਿਰੋਧ ਮੀਣੇ ਕਰਦੇ ਸਨ ਗੁਰੂ ਸਾਹਿਬ ਦੇ ਗੁਰਦਵਾਰਾ ਦੇ ਬਰਾਬਰ ਗੱਦੀ ਲਾਉਂਦੇ ਸਨ ਆਪਣੇ ਆਪ ਨੂੰ ਗੁਰੂ ਦੱਸਦਾਉਂਦੇ ਸਨ ਇਸੇ ਤਰ੍ਹਾਂ ਦੇ ਹੋਰ ਬਹੁਤ ਪੰਜਾਬ ਦੇ ਵਿੱਚ ਖੁੰਬਾ ਵਾਂਗ ਉੱਗ ਚੁੱਕੇ ਹਨ ਜਿਵੇਂ ਕਿ ਨਰਗਤਾਰੀਏ ਅਦਾਦਾ ਸਵਾਮੀਏ ਨੂਰ ਮਹਿਲੀਏ ਸਰਸੇ ਵਾਲਾ ਸਾਧ ਇਦਾਂ ਦੇ ਹੋਰ ਬਹੁਤ ਨੇ ਨਾਮਤਾਰੀਏ ਵੀ ਉਹਨਾਂ ਵਿੱਚੋਂ ਇੱਕ ਹਨ ਤੁਹਾਨੂੰ ਖਬਰ ਦਾ ਰਹਿਣਾ ਚਾਹੀਦਾ ਹੈ ਜਿਵੇਂ ਗੁਰੂ ਸਾਹਿਬ ਦਾ ਹੁਕਮ ਹੈ ਕਿ ਮੀਣੀਆਂ ਦੇ ਨਾਲ ਕੋਈ ਰੋਟੀ ਬੇਟੀ ਦੀ ਸਾਂਝ ਨਾ ਹੋਵੇ ਇਸੇ ਤਰ੍ਹਾਂ ਕਿਸੇ ਵੀ ਦੇਹਧਾਰੀ ਦੇ ਨਾਲ ਖਾਲਸੇ ਦੀ ਰੋਟੀ ਬੇਟੀ ਦੀ ਸਾਂਝ ਨਹੀਂ ਹੋ ਸਕਦੀ ਗੁਰੂ ਗ੍ਰੰਥ ਸਾਹਿਬ ਜੀ ਹੀ ਸੱਚੇ ਗੁਰੂ ਹਨ ਨਾ ਕਿ ਕੋਈ ਦੇਹਧਾਰੀ ਇਸ ਟੌਪਿਕ ਉੱਪਰ ਵੀ ਅਸੀਂ ਇੱਕ ਵੱਖਰੀ ਵੀਡੀਓ ਪਾ ਚੁੱਕੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਜੀ ਗੁਰਬਾਣੀ ਸ਼ਬਦ ਗੁਰੂ ਕਿਵੇਂ ਹੈ ਤੁਸੀਂ ਉਹ ਟਾਈਮ ਕੱਢ ਕੇ ਵੱਖਰੀ ਵੀਡੀਓ ਜ਼ਰੂਰ ਦੇਖ ਲੈਣੀ। ਇਸ ਨਾਲ ਹੀ ਸਾਡੀ ਅੱਜ ਦੀ ਵੀਡੀਓ ਦੀ ਸਮਾਪਤੀ ਹੈ। ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਤੁਹਾਡਾ ਵੀ ਪ੍ਰਚਾਰ ਦੇ ਵਿੱਚ ਸੇਵਾ ਦਾ ਯੋਗਦਾਨ ਪਾ ਸਕੇ। ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦੇਣੀ। ਇਸ ਬਾਰੇ ਤੁਹਾਡੀ ਕੀ ਰਾਏ ਹੈ? ਕੀ ਤੁਹਾਡੇ ਸਵਾਲ ਹਨ? ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ। ਤੇ ਅਖੀਰ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਕਿਉਂਕਿ ਇਸ ਤਰ੍ਹਾਂ ਦੀਆਂ ਸਿੱਖ ਹਿਸਟਰੀ ਤੇ ਫਿਲਾਸਫੀ ਤੇ ਅਸੀਂ ਹੋਰ ਕਈ ਵੀਡੀਓ ਲੈ ਕੇ ਆਉਂਦੇ ਰਵਾਂਗੇ ਅਤੇ ਤੁਹਾਡੀਆਂ ਜੋ ਭੁਲੇਖੇ ਹਨ ਜੋ ਸਿੱਖ ਪੰਥ ਵਿੱਚ ਸਵਾਲ ਹਨ ਇਹਨਾਂ ਦੇ ਜਵਾਬ ਦਿੰਦੇ ਰਵਾਂਗੇ ਅਗਲੀ ਵੀਡੀਓ ਤੱਕ ਤੁਹਾਡੀ ਕੋਈ ਇਜਾਜ਼ਤ ਲੈਂਦੇ ਹਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਤਾਂ ਭਾਈ ਸਾਹਿਬ ਨੇ ਕਿੰਨੀ ਸੰਜੀਦਗੀ ਨਾਲ ਤੇ ਕਿੰਨੇ ਸੋਹਣੇ ਤਰੀਕੇ ਦੇ ਨਾਲ ਆਪਾਂ ਨੂੰ ਸਮਝਾਇਆ ਕਿ ਤਿੰਨ ਗੁਰੂ ਸਹਿਬਾਨਾਂ ਨੇ ਆਪਣੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿਉਂ ਨਹੀਂ ਦਰਜ ਕੀਤੀ ਵਾਕਈ ਜੇ ਦੇਖਿਆ ਜਾਵੇ ਤਾਂ ਵੱਡਾ ਮਸਲਾ ਸੀ ਜੇ ਉਸ ਵੇਲੇ ਗੁਰੂ ਸਹਿਬਾਨ ਆਪਣੀ ਬਾਣੀ ਰਚ ਦਿੰਦੇ ਤਾ ਫਿਰ ਕਬੜਾ ਹੋ ਜਾਣਾ ਸੀ ਸਿਆਣ ਨਹੀਂ ਰਹਿਣੀ ਸੀ ਕਿਹੜੀ ਕੱਚੀ ਬਾਣੀ ਆ ਤੇ ਕਿਹੜੀ ਪੱਕੀ ਬਾਣੀ ਆ ਤਾਂ ਮੈਨੂੰ ਨਹੀਂ ਲੱਗਦਾ ਕਿ ਹੁਣ ਤੁਹਾਡੇ ਮਨ ਵਿੱਚ ਕੋਈ ਡਾਊਟ ਕਲੀਅਰ ਡਾਊਟ ਹੋਊਗਾ ਵੀ ਭਾਈ ਸਾਹਿਬ ਨੇ ਸਾਰੇ ਡਾਊਟ ਆਪਣੇ ਕਲੀਅਰ ਕਰ ਦਿੱਤੇ ਨੇ ਵੀ ਕੱਚੀ ਬਾਣੀ ਕਿਹੜੀ ਆ ਤੇ ਸੱਚੀ ਬਾਣੀ ਕਿਹੜੀ ਆ ਪੱਕੀ ਬਾਣੀ ਕਿਹੜੀ ਆ ਸੋ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਲਾਇਕ ਕਰਿਓ ਇਹ ਭਾਈ ਸਾਹਿਬ ਜਿਹਦਾ ਚੈਨਲ ਆ ਉਹ ਵੀ ਆਪਾਂ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗੇ ਉਹ ਵੀ ਤੁਸੀਂ ਵੇਖ ਕੇ ਉੱਥੇ ਭਾਈ ਸਾਹਿਬ ਨੂੰ ਸਬਸਕ੍ਰਾਈਬ ਕਰਿਓ ਤੇ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ ਤਦ ਤੱਕ ਲਈ ਧੰਨਵਾਦ